ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਨਿਸ਼ਾਨ ਦੇ ਕੋਲੇ ਆਏ ਆ। ਪਸ਼ੂ ਅੱਜ ਤੁਹਾਨੂੰ ਦਿਖਾ ਦਾਂਗੇ ਦੋਸਤੋ, ਤਿੰਨ ਵਹਿੜਾਂ ਦਿਖਾਵਾਂਗੇ, ਠੀਕ ਆ, ਤੇ ਦੋ ਮੱਝਾਂ ਹੋਣਗੀਆਂ। ਕੀ ਮਿਲਕ ਰਿਕਾਰਡ ਹੋਵੇਗਾ ਤੇ ਕੀ ਥੱਲੇ ਦੁੱਧ ਆ ਇਹਨਾਂ ਪਸ਼ੂਆਂ ਦੇ, ਕਿੰਨਵਾਂ ਸੂਆ ਹੈਗਾ, ਪੂਰੀ ਗੱਲਬਾਤ ਆਪਾਂ ਬਾਈ ਨਿਸ਼ਾਨ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਅਠਾਈ ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਮਾਰਨਿੰਗ ਦਾ ਗਿਆਰਾਂ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਪ੍ਰੋਪਰ ਜਿਹੜਾ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਗੁਜ਼ਾਰਿਸ਼ ਇਹ ਹੈਗੀ ਆ ਵੀ ਚੁਆਈ ਆ ਆਪਣਾ ਹੱਕ ਸਮਝ ਕੇ ਦੋ ਟਾਈਮ ਦੀ, ਤਿੰਨ ਟਾਈਮ ਦੀ, ਦੂਰੋਂ ਨੇੜਿਓਂ, ਠੀਕ ਆ, ਜ਼ਰੂਰ ਕਰ ਲਿਓ, ਕਿਉਂਕਿ ਪੈਸੇ ਖਰਚ ਕਰਨੇ ਆ, ਤੁਸੀਂ ਆਪਣਾ ਹੱਕ ਸਮਝ ਕੇ ਜਿਹੜੀ ਤਸੱਲੀ ਜ਼ਰੂਰ ਕਰ ਲਿਓ। ਆਜੋ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ, ਕਰਦੇ ਹਾਂ ਇਨਫੋਰਮੇਸ਼ਨ ਸਾਂਝੀ ਤੁਹਾਡੇ ਨਾਲ, ਠੀਕ ਆ। ਸਭ ਤੋਂ ਪਹਿਲਾਂ ਬਾਈ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ। ਤੇ ਨਿਸ਼ਾਨ ਬਾਈ, ਅੱਜ ਪਸ਼ੂ ਵੀਰੇ ਕਿੰਨੇ ਦੱਸ ਦਈਏ ਮੋਟੇ ਤੌਰ ਤੇ, ਵਹਿੜਾਂ ਕਿੰਨੀਆਂ ਜੀ?
ਹਾਂਜੀ। ਤਿੰਨ ਭਾਜੀ ਵਹਿੜਾਂ, ਦੋ ਮੱਝਾਂ ਜੋ।
ਦੋ ਮੱਝਾਂ ਜੀ, ਠੀਕ ਆ।
ਹਾਂਜੀ।
ਤੇ ਹੈ ਪਸ਼ੂ ਸਾਰੇ ਸੂਏ ਸਵਾਏ ਆ ਜੀ?
ਹਾਂਜੀ ਹਾਂਜੀ ਭਾਜੀ, ਸੂਏ ਸਵਾਏ ਸਾਰੇ ਪਸ਼ੂ।
ਠੀਕ ਆ।
ਹਾਂਜੀ।
ਤੇ ਨਿਸ਼ਾਨ ਭਾਈ, ਪਹਿਲੇ ਨੰਬਰ ਤੇ ਇਹ ਜਿਹੜੀ ਮੱਝ ਕਿੱਥੋਂ ਕੱਢ ਲਈ ਹੈ? ਬਹੁਤ ਵੱਡੇ ਕੱਦ ਕਾਠ ਦੀ ਹੈ ਵੀਰ।
ਹਾਂਜੀ, ਮੱਝ ਏਦਾਂ ਭਾਜੀ ਫਿਰ ਕਿਤੇ ਲੈ ਆਂਦੀ ਆਪਾਂ।
ਅੱਛਾ ਜੀ, ਨਹੀਂ ਸੋਹਣੀ ਮੱਝ ਆ ਬਾਈ, ਠੀਕ ਆ।
ਹਾਂਜੀ। ਹਾਂਜੀ।
ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਸੂਆ ਵੀਰ ਜੀ ਤੀਜਾ ਸੂਈ ਆ।
ਤੀਜਾ ਸੂਆ ਹੈ।
ਹਾਂਜੀ।
ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਮਹੀਨਾ ਡੇਢ ਮਹੀਨਾ ਹੋਇਆ ਭਾਜੀ ਸੂਈ ਨੂੰ, ਮਗਰ ਕੱਟਾ ਜੀ ਉਹਦੇ।
ਠੀਕ ਹੈ ਜੀ, ਮਹੀਨਾ ਡੇਢ ਜਿਹੜਾ ਦੋਸਤੋ ਸਮਾਂ ਹੋ ਗਿਆ।
ਹਾਂਜੀ। ਹਾਂਜੀ।
ਤੀਜਾ ਸੂਆ ਇਹ ਮੱਝ ਸੂਈ ਆ, ਡੇਢ ਕੁ ਮਹੀਨਾ ਹੋ ਗਿਆ। ਮੈਂ ਤੁਹਾਨੂੰ ਕੱਟਾ ਦਿਖਾ ਦਿੰਦਾ, ਨਾਰਮਲੀ ਸਮਝ ਆ ਜੂਗੀ ਤੁਹਾਡੇ, ਠੀਕ ਆ, ਬੱਚੇ ਨੂੰ ਵੇਖ ਕੇ ਸਮਝ ਆ ਜੂਗੀ। ਬਾਕੀ ਤੁਹਾਡੀ ਸਮਝ ਜਿਹੜੀ ਆ ਪੌਣੇ ਦੋ ਮਹੀਨੇ ਦੀ, ਚਾਹੇ ਦੋ ਮਹੀਨੇ ਤੱਕ ਵੀ ਮੰਨ ਸਕਦੇ ਹੋ, ਠੀਕ ਹੈ ਜੀ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਪਰ ਜਿਹੜਾ ਡੇਢ ਕੁ ਮਹੀਨਾ ਮੰਨ ਕੇ ਕੋਈ ਵੀਰ ਨੇ ਖਰੀਦੀ ਹੋਈ ਆ, ਠੀਕ ਆ। ਤੇ ਤੀਜਾ ਸੂਆ ਜਿਹੜੀ ਦੋਸਤੋ ਇਹ ਸੂਈ ਮੱਝ ਆ, ਠੀਕ ਆ, ਠੀਕ ਆ। ਬਾਕੀ ਇੱਕ ਵਾਰੀ ਜਿਹੜਾ ਦੋਸਤੋ ਮੈਂ ਬੱਚਾ ਤੁਹਾਨੂੰ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਮੁੜ ਇਸ ਮੱਝ ਦੇ ਉੱਪਰ ਆ ਜੰਨੇ ਆ ਪੂਰੀ ਡਿਟੇਲ ਲਈ। ਇਹ ਜਿਹੜਾ ਬੱਚਾ ਹੈਗਾ, ਠੀਕ ਆ ਜੀ, ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਬੱਚਾ ਜਿਹੜਾ ਦੋਸਤੋ ਬਿਲਕੁਲ ਆ ਹੈਗਾ, ਕੱਟਾ ਹੈਗਾ, ਮੇਲ ਕਾਫ ਆ, ਇਸ ਮੱਝ ਦੇ ਨੀਚੇ ਆ, ਠੀਕ ਆ। ਡੇਢ ਕੁ ਮਹੀਨਾ ਵੀਰ ਨੇ ਕਿਹਾ, ਤੇ ਤੁਸੀਂ ਕੋਈ ਦੋ ਚਾਰ ਦਿਨ ਉੱਪਰ ਵੱਧ ਮੰਨ ਲਓ ਜਾਂ ਘੱਟ ਹੋਣਗੇ, ਇੱਥੇ ਕੀ ਹੈਗਾ ਸਮਾਂ। ਤੇ ਨਿਸ਼ਾਨ ਭਾਈ, ਕਿੰਨਾ ਕੁ ਦੁੱਧ ਵੀਰੇ ਹੈਗਾ ਚਵਾਉਂਦੀ ਮੱਝ?
ਵੀਰ ਜੀ ਦੁੱਧ ਤੇਰਾਂ ਕਿੱਲੋ, ਆਪਾਂ ਬਾਰਾਂ ਕਿੱਲੋ ਦੀ ਗਰੰਟੀ ਦੇਵਾਂਗੇ ਪੂਰੀ। ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹ ਅਗਲੇ ਦੀ ਮਰਜ਼ੀ ਆ ਭਾਜੀ।
ਬਾਰਾਂ ਕਿੱਲੋ ਦੀ, ਠੀਕ ਹੈ ਜੀ,
ਹਾਂਜੀ। ਚਵਾਈ ਕਿਸੇ ਥਣ 'ਚ ਪੂਰ ਛੱਟਾ ਨਹੀਂ ਆ, ਚਾਰੇ ਥਣ ਬਰਾਬਰ ਆ।
ਠੀਕ ਹੈ, ਠੀਕ ਹੈ ਭਰਾ।
ਹਾਂਜੀ।
ਅੱਛਾ, ਮਿਲਦੀ ਮੁਲਦੀ ਬਿਲ ਮਿੱਠੀ ਬੋਲ ਬੱਚੇ ਤੇ ਮਿਲਦੀ, ਠੀਕ,
ਮ- ਮਿਲਦੀ ਭਾਜੀ ਬੱਚੇ ਤੇ ਹੀ ਆ। ਹਾਂਜੀ, ਮਿੱਠੀ ਐ ਮੱਝ, ਕੋਈ ਲੱਤ ਨਹੀਂ ਚੁੱਕਦੀ ਮੱਝ ਭਾਜੀ।
ਠੀਕ ਹੈ।
ਹਾਂਜੀ।
ਆਹ ਵੇਖੋ ਦੋਸਤੋ, ਠੀਕ ਆ, ਆਹ ਥਣ ਦੇਖੋ, ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਥਣ ਜਿਹੜੇ ਦਿਖਾ ਰਿਹਾ, ਤੇ ਵਿੱਥਾਂ ਵਿਰਲਾ ਬਿਲਕੁਲ ਤੁਸੀਂ ਵੇਖ ਸਕਦੇ ਹੋ। ਹਵਾਨਾ ਜਿਹੜਾ ਦੋਸਤੋ ਹੁਣ ਸਮੇਂ ਦੇ ਹਿਸਾਬ ਨਾਲ। ਚੁਆਈ ਵੀਰ ਨਿਸ਼ਾਨ ਕਦੋਂ ਕੀਤੀ ਮਾਰਨਿੰਗ?
ਸਾਢੇ ਪੰਜ ਤੋਂ ਛੇ ਦੇ ਵਿੱਚ ਵਿੱਚ ਭਾਜੀ।
ਠੀਕ ਆ, ਤੇ ਮਾਰਨਿੰਗ ਜਿਹੜੀ ਆ ਦੋਸਤੋ ਚੁਆਈ ਵੀਰ ਨੇ ਸਮਾਂ ਦੱਸਤਾ, ਤੇ ਹੁਣ ਤਕਰੀਬਨ ਗਿਆਰਾਂ ਵਜੇ ਦਾ ਹੈਗਾ ਸਮਾਂ, ਠੀਕ ਆ।
ਹਾਂਜੀ, ਸਵੇਰੇ ਸ਼ਾਮ ਵੀ ਇਹੋ ਟਾਈਮ ਹੀ ਆ।
ਤੇ ਪਸ਼ੂ ਜਿਹੜਾ ਦੋਸਤੋ ਸ਼ਾਮ ਨੂੰ ਬਣਦਾ ਥਣ ਦਾ ਜਿਹੜਾ ਬਾਰਾਂ ਕਿਲੋ ਪਸ਼ੂ ਚੋਂਦਾ ਨਾਰਮਲੀ, ਬਾਲਟੀ 'ਚ ਪੈਂਦਾ ਦੁੱਧ ਆ, ਠੀਕ ਆ। ਕਈ ਵਾਰ ਹੁੰਦਾ ਵੀ ਆਪਾਂ ਬਾਰਾਂ ਕਹਿ ਦਈਏ, ਤੁਸੀਂ ਇੱਥੇ ਆ ਕੇ ਦਸ ਚੋਵੋ, ਨੌ ਚੋਵੋ, ਉਹ ਗੱਲ ਨਹੀਂ ਹੈਗੀ। ਕਿਉਂ ਬਾਈ ਨਿਸ਼ਾਨ ਵੀਰ?
ਹਾਂਜੀ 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 ਭਾਜੀ, ਬਾਰਾਂ ਬਾਰਾਂ ਤੋਂ ਵੱਧ ਹੋਊਗਾ ਭਾਜੀ।
ਵੀ ਬਾਰਾਂ ਕਿਹਾ ਤੇ ਬਾਰਾਂ ਲੀਟਰ ਹੀ ਹੋਵੇਗਾ ਚਵਾ। ਅੱਛਾ ਜੀ, ਮਤਲਬ ਕਿ ਬਾਰਾਂ ਤੋਂ ਪਾਈਆ ਅੱਧਾ ਕਿਲੋ ਬੰਦਾ ਵੱਧ ਹੀ ਚੋਵੋ ਇੱਥੇ ਆ ਕੇ।
ਹਾਂਜੀ, ਵੱਧ ਵੱਧ ਆ। ਹਾਂਜੀ, ਵੱਧ ਹੀ ਚਾਹੂਗਾ ਭਾਜੀ।
ਠੀਕ ਹੈ। ਅੱਛਾ ਨਿਸ਼ਾਨ ਵੀਰੇ, ਇੱਕ ਸਭ ਤੋਂ ਪਹਿਲਾਂ ਤਾਂ ਹੁਣ ਮੁੱਲ ਦੱਸ ਦਈਏ, ਬਾਅਦ 'ਚ ਆਪਾਂ ਤੋੜ ਕੇ ਦਿਖਾਉਣੇ ਆ।
ਹਾਂਜੀ, ਮੁੱਲ ਵੀਰ ਜੀ ਪਚਾਸੀ ਹਜ਼ਾਰ ਕਰਦੇ ਆ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਿਆਸੀ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ। ਹਾਂਜੀ, ਤੋਰੀਏ। ਵੱਡੇ ਕੱਦ ਕਾਠ ਦੇ ਵਿੱਚ ਆ ਵੀਰੋ। ਜੇ ਜਦੋਂ ਆਪਾਂ ਕੋਈ ਜ਼ਿਕਰ ਕਰਦੇ ਨੇ ਨਾ ਵੀ ਕੱਦ ਕਾਠ ਵੱਡੇ ਦੇ ਵਿੱਚ ਆ, ਦੂਰੋਂ ਨੇੜਿਓਂ ਤੁਸੀਂ ਆਉਣਾ ਤੇ ਇੱਥੇ ਆ ਕੇ ਤੁਸੀਂ ਨਿਰਾਸ਼ ਨਹੀਂ ਹੋਵੋਗੇ ਵੀ ਕੱਦ ਦਰਮਿਆਨਾ ਜਾਂ ਛੋਟਾ ਕੱਦ ਤੁਹਾਨੂੰ ਨਜ਼ਰ ਆਵੇ। ਠੀਕ ਹੈ, ਫੁੱਲ ਹਾਈਟ ਹੈਗੀ ਆ, ਵੱਡੀ ਹਾਈਟ ਆ ਪੂਰੀ। ਆ ਕਰੋ ਚੈੱਕ ਜੀ। ਤੇ ਬਿਲਕੁਲ ਜਿਹੜੀ ਬਰੀਕ ਚਮੜੀ ਆ, ਠੀਕ ਆ, ਚਮਕ ਦਮਕ ਪੂਰੀ ਹੈਗੀ ਆ ਮੱਝ ਦੇ ਵਿੱਚ। ਤੇ ਹਵਾਨਾ ਬਿਲਕੁਲ ਜਿਹੜਾ ਪੱਧਰ ਹੈਗਾ, ਹਵਾਨਾ ਥਣ ਤੁਸੀਂ ਵੇਖੋਗੇ ਪੱਧਰ ਹੈਗਾ, ਠੀਕ ਆ। ਕਈ ਵਾਰ ਹੁੰਦਾ ਕੋਈ ਸਾਈਡ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ। ਚੌਂ ਪਾਸਿਓਂ ਜਿਹੜੀ ਦੋਸਤੋ ਵਧੀਆ ਚੀਜ਼ ਆ, ਕਿਸੇ ਪਾਸਿਓਂ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਖੁੰਝੀ ਹੈਗੀ ਇਹ ਮੱਝ, ਠੀਕ ਆ। ਆਹ ਲਓ ਜੀ, ਠੀਕ ਆ, ਫੁੱਲ ਜ਼ੋਰ ਦੇ ਵਿੱਚ ਆ ਦੋਸਤੋ, ਜਿਵੇਂ ਮਾਲੀਆਂ ਦਾ ਭੁਲੇਖਾ ਪਾਉਂਦੀ ਮੱਝ ਆ, ਠੀਕ ਆ। ਵੱਡਾ ਕੱਦ ਕਾਠ ਆ ਤੇ ਚਵਾਈ ਤੁਸੀਂ ਕਰਨੀ ਆ, ਬਾਰਾਂ ਲੀਟਰ ਦੀ ਚਵਾਈ ਆ। ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਆ, ਸਾਈਜ਼ ਆ, ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਆਹ ਥਣ ਨੇ, ਠੀਕ ਆ। ਮਿਲਕ ਵੇਨ ਜਿਹੜੀ ਆ ਬਿਲਕੁਲ ਮੋਟੇ ਰੱਸੇ ਵਾਂਗੂ ਆ, ਬਿਲਕੁਲ ਜਿਹੜੀ ਆ ਦੋਸਤੋ ਵਲ ਵਿੰਗ ਖਾਂਦੀ ਹੋਈ ਮਿਲਕ ਵੇਨ ਆ, ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਠੀਕ ਆ। ਤੇ ਚਵਾਈ ਜਿਹੜੀ ਆ ਆਪਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ, ਠੀਕ ਆ। ਪਚਾਸੀ ਹਜ਼ਾਰ ਆ ਵਿੱਚੋਂ ਮਾਨਤਾਨ ਹੋ ਜਾਏਗਾ, ਠੀਕ ਆ,
ਹਾਂਜੀ ਹਾਂਜੀ ਵੀਰ ਜੀ, ਹੋ ਜਾਊਗਾ ਮਾਨਤਨ।
ਠੀਕ ਆ।
ਹਾਂਜੀ,
ਇਸ ਤੋਂ ਬਾਅਦ ਬਾਈ ਨਿਸ਼ਾਨ ਅਗਲੀ ਇਹ ਮੱਝ ਦੀ ਵੀਰੇ ਕੀ ਡਿਟੇਲ ਆ?
ਇਹ ਮੱਝ ਵੀਰ ਜੀ ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਅਠਾਰਾਂ ਦਿਨ ਹੋ ਗਏ ਜੋ ਬਣੀ ਨੂੰ, ਨਵੇਂ ਦੁੱਧ ਹੋਈ ਆ।
ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਇਹਨੇ ਅੱਟ ਮਾਰਤਾ ਸੰਗਣਾ, ਸੌ ਪਰਸੈਂਟ ਮੱਝ ਖਲੋ ਗਈ ਆ।
ਠੀਕ ਹੈ ਜੀ।
ਹਾਂਜੀ,
ਸੂਆ ਤੀਜਾ ਚੌਥਾ ਜੀ?
ਤੀਜਾ ਭਾਜੀ, ਤੀਜਾ।
ਤੀਜਾ ਸੂਆ। ਤੇ ਕਿੰਨੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਤਿੰਨ ਮਹੀਨੇ, ਤਿੰਨ ਸਾਢੇ ਤਿੰਨ ਮਹੀਨੇ ਹੋ ਗਿਆ।
ਠੀਕ ਹੈ, ਸਾਢੇ ਕੁ ਤਿੰਨ ਮਹੀਨੇ। ਬੱਚਾ ਮਗਰ ਜੀ?
ਮਗਰ ਕੱਟੀ ਇਹਦੇ।
ਕੱਟੀ ਆ, ਕੱਟੀ ਤੇ ਮਿਲਦੀ ਨਾ?
ਹਾਂਜੀ ਹਾਂਜੀ, ਬੱਚੇ ਤੇ ਮਿਲਦੀ ਆ।
ਦੁੱਧ ਅੱਠ ਕਿਲੋ ਹਾਜ਼ਰ ਹੁਣ।
ਹਾਂਜੀ, ਅੱਠ ਕਿਲੋ, ਅੱਠ ਤੋਂ ਬਾਹਰ ਆ, ਅੱਠ ਕਿਲੋ ਦੇ ਦਾਂਗੇ ਇਹਦੇ ਥੱਲੇ।
ਠੀਕ ਹੈ ਜੀ, ਅੱਠ ਕਿਲੋ ਤੋਂ ਬਾਹਰ ਜਿਹੜਾ ਦੁੱਧ ਆ ਦੋਸਤੋ, ਪਰ ਜਿਹੜੀ ਚਵਾਈ ਤੁਸੀਂ ਆ ਵੀਰਾਂ ਦਾ ਵੀ ਅੱਠ ਕਿਲੋ ਆਪਾਂ ਚਵਾ ਦਾਂਗੇ ਕਿਸੇ ਵੀਰ ਨੂੰ।
ਹਾਂਜੀ, ਤੇ ਅਠਾਰਾਂ ਦਿਨ ਹੋ ਗਏ ਬਣੀ ਨੂੰ ਵੀ।
ਤੇ ਅਠਾਰਾਂ ਕੁ ਦਿਨ ਦਾ ਸਮਾਂ ਹੋ ਗਿਆ ਅੱਗੇ ਬਣੀ ਨੂੰ, ਠੀਕ ਆ।
ਹਾਂਜੀ
ਅੱਠ ਜਿਹੜਾ ਦੇ ਗਈ ਸੀ, ਠੀਕ ਆ ਜੀ, ਗੱਭਣ ਜਿਹੜਾ ਹੈਗਾ ਉਹਦਾ ਅੱਠ ਜਿਹੜਾ ਦੋਸਤੋ ਦੇ ਗਈ ਸੀ ਜੀ, ਸ਼ੋਅ ਕਰ ਗਈ ਹੈ ਵੀ ਗੱਭਣ ਸੌ ਪਰਸੈਂਟ ਹੋਵੇ, ਠੀਕ ਆ। ਬਾਕੀ ਤੁਸੀਂ ਜਿਹੜੀ ਫਿਲਹਾਲ ਆ ਤਿੰਨ ਮਹੀਨੇ ਦੀ ਸੂਈ ਮੰਨ ਕੇ ਲੈ ਕੇ ਜਾ ਸਕਦੇ ਹੋ, ਪਰ ਗੱਭਣ ਜਿਹੜੀ ਆ ਹੋ ਚੁੱਕੀ। ਮਾਲੀ ਤੋਂ ਬਣੀ ਸੀਗੀ?
ਹਾਂਜੀ ਹਾਂਜੀ, ਮਾਲੀ ਦਾ ਆਪਣੇ ਘਰ ਦੇ ਤੇ ਮਾਲੀ ਤੋਂ ਬਣੀ, ਬਾਹਰ ਆ ਉੱਥੇ ਬੱਚਾ।
ਹਾਂ, ਫਿਰ ਤਾਂ ਰਹਿ ਗਈ ਹੈ ਨਾ, ਫਿਰ ਤਾਂ ਰਹਿ ਗਈ, ਬਿਲਕੁਲ।
ਹਾਂਜੀ,
ਤੇ ਇਹਦਾ ਨਿਸ਼ਾਨ ਵੀਰੇ ਕਿੰਨਾ ਮੁੱਲ ਲੈ ਦੇ?
ਮੁੱਲ ਵੀਰ ਜੀ ਅਠਵੰਜਾ ਹਜ਼ਾਰ ਕਰਦੇ ਆ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਛਪੰਜਾ ਦੀ।
ਹਾਂਜੀ, ਮੌਕੇ ਮੌਕੇ ਤੇ ਥੋੜਾ ਬੜਾ ਮਾਨਤਾਨ ਕਰ ਦਾਂਗੇ ਹੋਰ ਜਿਹੜਾ ਵੀਰ ਭਰਾ ਆਊਗਾ।
ਠੀਕ ਹੈ ਜੀ, ਠੀਕ ਆ। ਤੇ ਤੁਸੀਂ ਚੋਈ ਚਵਾਈ ਕਿੰਨੀ ਕੁ ਕੀਤੀ ਇਹਦੀ ਘਰੇ?
ਹਾਂਜੀ, ਦੁੱਧ ਦੀ ਗਰੰਟੀ। ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵੈਸੇ ਰੱਖੇ ਨੂੰ?
ਆਪਾਂ ਨੂੰ ਮਹੀਨਾ ਹੋ ਗਿਆ ਲਿਆਂਦੀ ਨੂੰ।
ਠੀਕ ਹੈ, ਵਧੀਆ ਮਿਲਣ ਮੁੱਲ ਦਾ ਬਿਲਕੁਲ ਠੰਡੀ ਸੀਲ ਸੀਲ ਸਾਊ ਆ ਠੰਡੀ।
ਹਾਂਜੀ, ਵਧੀਆ ਮਿਲਦੀ ਭਾਜੀ। ਹਾਂਜੀ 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 ਭਾਜੀ, ਸੀਸ ਆਊ ਉਹਦੀ।
ਬੱਚੇ ਤੇ ਮਿਲਦੀ ਕੱਟੀ ਹੈ ਨਾ, ਕੱਟੀ ਆਪਾਂ ਦਿਖਾ ਦਿੰਦੇ, ਬਾਹਰ ਹੀ ਦਿਖਾ ਦਾਂਗੇ।
ਹਾਂਜੀ, ਬੱਚੇ ਦੇ ਦੋਨੇ ਡੰਗ ਕੱਟੀ ਬਾਹਰ ਆ।
ਹਾਂਜੀ, ਦਿਖਾ ਦਈਏ ਖੋਲ ਕੇ ਵੀ। ਠੀਕ ਆ। ਆਹ ਮੱਝ ਹੈਗੀ ਆ, ਸਰੀਰਕ ਬਣਤਰ ਜਿਹੜਾ ਦੋਸਤੋ ਸਰੀਰਕ ਢਾਂਚਾ ਹੈ, ਬਿਲਕੁਲ ਸਿੰਗਲ ਹੱਡੀ ਦੀ ਮੈਂਹ ਆ। ਠੀਕ ਆ। ਤੇ ਅੱਠ ਲੀਟਰ ਜਿਹੜਾ ਮੌਕੇ ਤੇ ਹੁਣ ਹਾਜ਼ਰ ਆ ਦੁੱਧ, ਅੱਠ ਤੋਂ ਬਾਹਰ ਹੈਗਾ, ਪਰ ਤੁਸੀਂ ਅੱਠ ਲੀਟਰ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਠੀਕ ਆ,
ਆਹ ਕੱਟੀ ਜੇ
ਠੀਕ ਆ ਜੀ। ਆਹ ਦੇਖੋ ਜੀ, ਆਹ ਕੱਟੀ ਆ, ਜਿਹੜਾ ਬੱਚਾ ਹੈਗਾ ਨਾਲ ਆ ਫੀਮੇਲ ਕਾਫ ਆ, ਬੇਸ਼ੱਕ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਠੀਕ ਆ।
ਕਮਾਰੀ।
ਹਾਂਜੀ, ਮੋੜ ਦਿਓ ਜੀ ਇੱਥੋਂ, ਲੈ ਆਓ ਜੀ। ਠੀਕ ਹੈ। ਆਹ ਮੱਝ ਆ ਦੋਸਤੋ, ਠੀਕ ਆ, ਅਠਵੰਜਾ ਹਜ਼ਾਰ ਵੀਰ ਨੇ ਮੁੱਲ ਕੀਤਾ, ਡਿਮਾਂਡ ਅਠਵੰਜਾ, ਥੋੜਾ ਪਤਾ ਜਿਹੜਾ ਛੋੜ ਛੱਪਾ ਮੌਕੇ ਦਾ ਹੋ ਜੂ। ਆਹ ਮਾਲੀ ਤੋਂ ਬਣੀ ਹੈ ਜੀ, ਇਹ ਘਰੇਲੂ ਘਰ ਦਾ ਮਾਲੀ ਇਸ ਤੋਂ ਬਣੀ ਹੈਗੀ ਆ।
ਹਾਂਜੀ ਹਾਂਜੀ, ਇਹ ਮਾਲੀ ਤੋਂ ਬਣੀ ਹੈ ਭਾਜੀ।
ਠੀਕ ਆ। ਅਠਾਰਾਂ ਕੁ ਦਿਨ ਦਾ ਸਮਾਂ ਹੋ ਗਿਆ ਵੀ ਸੌ ਪਰਸੈਂਟ ਵੀਰਾਂ ਦਾ ਵੀ ਸ਼ਾਇਦ ਗੱਭਣ ਜਿਹੜੀ ਆ ਹੋ ਗਈ ਆ। ਠੀਕ ਆ ਜੀ, ਗੱਭ ਟੋਕਾ ਦੇ ਗਈ ਆ, ਬਾਕੀ ਅੱਟ ਵੀ ਦੇ ਗਈ ਆ। ਠੀਕ ਆ, ਤੇ ਤੁਸੀਂ ਤਸੱਲੀ ਦੇ ਨਾਲ ਜਿਹੜੀ ਆਪਦੀ ਖਰੀਦ ਸਕਦੇ ਹੋ।
ਮਾਲੀ ਪਿਓਰ ਪੂਰਾ ਮੋਹਰਾ ਨਸਲ ਦਾ ਜੋ ਮਾਲੀ।
ਪਿਓਰ ਮੋਹਰਾ ਦਾ ਜਿਹੜਾ ਮਾਲੀ ਆ, ਘਰ ਦਾ ਹੀ ਮਾਲੀ ਆ। ਠੀਕ ਆ, ਇਸ ਤੋਂ ਬਣੀ ਆ। ਠੀਕ ਆ, ਠੀਕ ਆ ਬਈ, ਅਠਵੰਜਾ ਹਜ਼ਾਰ ਬਈ ਇਹਦੇ ਚੋਂ ਹੋ ਜਾਏਗਾ ਛੋਟ ਛੱਪਾ ਨਾ, ਮਾਨਤਾਨ ਹੋ ਜੂ ਅਠਵੰਜਾ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ, ਹੋ ਜੂਗਾ, ਹੋ ਜੂਗਾ। ਹਾਂਜੀ
ਅੱਗੇ ਨੈਕਸਟ ਜਿਹੜੀ ਅੱਗੇ ਵਹਿੜ ਆ ਗਈ ਹੈ ਨਾ, ਤੇ ਬਈ ਇਹ ਵਹਿੜ ਕਿਵੇਂ ਆ, ਕੀ ਦੀ ਡਿਟੇਲ?
ਹਾਂਜੀ, ਇਹ ਭਾਜੀ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਜੋ ਇਹਦੇ ਥੱਲੇ, ਤੇ ਦੁੱਧ ਨੌ ਕਿਲੋ, ਆਪਾਂ ਅੱਠ ਕਿਲੋ ਦਵਾਂਗੇ।
ਹਾਂਜੀ ਹਾਂਜੀ,
ਠੰਡਾ ਅੱਠ ਕਿਲੋ ਐ ਪੂਰਾ ਹੈਗਾ ਲੀਟਰ ਵਾਲਾ ਦੁੱਧ।
ਸੋਲਾਂ ਸਤਾਰਾਂ ਦਿਨਾਂ ਦੀ ਸੂਈ ਹੈ।
ਹਾਂਜੀ, ਸੋਲਾਂ ਸਤਾਰਾਂ ਦਿਨਾਂ ਦੀ ਸੂਈ ਆ, ਤੀਜਾ ਸੂਈ ਭਾਜੀ।
ਦੂਜਾ ਕਿ ਤੀਜਾ ਸੂਆ ਜੀ? ਤੀਜਾ ਸੂਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਰੈਡੀ ਆ ਭਾਜੀ।
ਅੱਠ ਨੌ ਮਤਲਬ ਕਿ ਹੁਣ ਰੈਡੀ ਹੈ ਜਿਹੜਾ। ਠੀਕ ਆ ਜੀ।
ਥਣਾ ਜੀ ਵੀ ਵਿਥਾਂ ਕਰ ਲੈ ਪੂਰੀਆਂ ਭਾਜੀ,
ਆਹ ਵੇਖੋ ਵੀ, ਠੀਕ ਆ, ਅੱਠ ਨੌ ਲੀਟਰ ਜਿਹੜੀ ਚੁਆਈ ਤੁਸੀਂ ਕਰ ਲੈਣੀ ਆ। ਠੀਕ ਆ। ਤੇ ਥਣ ਥੁਣ ਦੋਸਤੋ ਜਿਹੜੇ ਹੈਗੇ ਆ ਚਾਰ ਥਾਣਾ। ਠੀਕ ਆ,
ਪੂਰੀ ਠੰਡੀ ਸੀਲ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਭਾਜੀ,
ਆਹ ਕਰੋ ਚੈੱਕ ਜੀ,
ਭਾਵੇਂ ਉਦਾਂ ਬਹੀ ਜਾਓ ਇਹਦੇ ਥੱਲੇ ਭਾਜੀ।
ਆਹ ਦੇਖੋ। ਠੀਕ ਆ, ਵੀ ਕੋਈ ਪਰਵਾਹ ਹੀ ਨਹੀਂ ਹੈਗੀ ਗੀ। ਤੇ ਤੀਜਾ ਸੂਆ ਸੂਈ ਆ, ਫੀਮੇਲ ਕਾਫ ਅਠਾਰਾਂ ਸੋਲਾਂ ਸੋਲਾਂ ਸਤਾਰਾਂ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਅੱਠ ਨੌ ਨੌ ਲੀਟਰ ਜਿਹੜਾ ਬਿਲਕੁਲ ਰੈਡੀ ਹੈ, ਜਿਹੜਾ ਤੁਸੀਂ ਕਿਸੇ ਵੀਰ ਨੇ ਆ ਕੇ ਚਵਾਈ ਕਰ ਲੈਣੀ ਹੈ। ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ, ਨਾਲ ਬੱਚਾ ਜਿਹੜਾ ਬੱਚਾ ਬਾਹਰ ਹੀ ਹੈ।
ਹਾਂਜੀ, ਬੱਚਾ ਬਾਹਰ ਹੀ ਆ, ਸਾਰਿਆਂ ਦੇ ਬਾਹਰ।
ਹਾਂਜੀ, ਠੀਕ ਆ, ਨਿਖੜਵੇਂ ਥਣ ਆ। ਤੇ ਗਿਆਰਾਂ ਵਜੇ ਦਾ ਸਮਾਂ ਮੈਂ ਤਾਂ ਕਨਫਰਮ ਕਰਾ ਰਿਹਾ ਦੋਸਤੋ, ਕਿਉਂਕਿ ਜਿਹੜੀ ਚੁਆਈ ਆ, ਡੈਰੀ ਦਾ ਕੰਮ ਵੀ ਆ, ਵੀ ਪਸ਼ੂ ਨਾਲ ਜਿਹੜਾ ਰੱਖਦੇ ਆ ਨਾ ਵਪਾਰ ਵੀ ਕਰਦੇ ਵੀਰ, ਤੇ ਨਾਲ ਜਿਹੜਾ ਦੁੱਧ ਆ ਦੋਸਤੋ ਸ਼ਹਿਰਦਾਰੀ ਦਾ ਕੰਮ ਆ, ਦੁੱਧ ਵੀ ਪਾਉਣਾ ਹੁੰਦਾ, ਸੁਬਾਹ ਚੁਆਈ ਵੀ ਪੰਜ ਛੇ ਵਜੇ ਕਰਦੇ ਆ।
ਹਾਂਜੀ।
ਠੀਕ ਆ, ਤੇ ਆਹ ਜਿਹੜੀ ਵੈੜ ਦੀ ਫੇਸ ਕੁਆਲਿਟੀ ਆ, ਆਹ ਥਣ ਜਿਹੜਾ ਬਹਿਣੀ ਵਾਲੇ ਪਾਸੇ ਤੋਂ, ਆਹ ਦੇਖੋ ਜੀ। ਬੱਚਾ ਵੀਰ ਕਿਹੜਾ?
ਉਹ ਡੱਬੀ ਵਛੀ ਡੱਬੀ। ਹਾਂਜੀ।
ਠੀਕ ਆ ਦੋਸਤੋ, ਇਹ ਜਿਹੜੀ ਆ ਫੀਮੇਲ ਕਾਫ ਆ ਇਸ ਵੈੜ ਦੇ ਨੀਚੇ, ਠੀਕ ਆ, ਤੁਸੀਂ ਬਿਲਕੁਲ ਧਿਆਨ ਦੇ ਨਾਲ ਦੇਖ ਸਕਦੇ ਹੋ। ਠੀਕ ਆ, ਇਹ ਬੱਚੀ ਆ। ਤੇ ਤੋਰ ਲਓ ਜੀ। ਹਾਂ ਨਿਸ਼ਾਨ ਵੀਰੇ ਤੋਰੋ, ਆਹ ਲਓ ਜੀ। ਠੀਕ ਆ, ਤੇ ਨਿਸ਼ਾਨ ਭਾ ਕੀ ਇਹਦਾ ਵੀਰੇ ਮੁੱਲ ਆ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ।
ਅੱਛਾ ਜੀ,
ਮੁੱਲ ਭਾਵੇਂ ਤੀਹ ਕਰ ਲਈਏ, ਉਨੱਤੀ ਕਰ ਲਈਏ, ਸਤਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸਤਾਈ ਹਜ਼ਾਰ ਦੇ।
ਹਾਂਜੀ, ਬਾਕੀ ਤੇ ਮਾਨਤਾਨ ਹੋਰ ਹੋ ਜਾਊਗਾ ਜਿਹੜਾ ਵੀਰ ਭਰਾ ਆਊਗਾ।
ਠੀਕ ਆ ਜੀ,
ਗਰੰਟੀ ਹੋਊਗੀ ਦੁੱਧ ਵੱਲੋਂ ਨਹੀਂ ਕੋਈ ਸ਼ੱਕ ਹੋਊਗਾ, ਥਣਾਂ ਵੱਲੋਂ ਵੀ ਗਰੰਟੀ ਆਪਣੀ। ਬਾਕੀ ਅਰਕ ਪਰਖ ਆਪਣੀ ਜਿਹੜੀ ਵੀਰ ਨੇ ਜਿਹੜੇ ਡੰਗਰ ਪਸੰਦ ਕਰਨਾ ਉਹ ਅਗਲੇ ਦੀ ਮਰਜ਼ੀ ਆ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਤੀਹ ਹਜ਼ਾਰ ਡਿਮਾਂਡ ਆ ਤੇ ਸਤਾਈ ਹਜ਼ਾਰ ਦੀ ਜਿਹੜੀ ਹਾਂ ਨਾ ਹੈ। ਠੀਕ ਆ, ਬਾਕੀ ਮੌਕੇ ਤੇ ਜਿੰਨਾ ਮਾਨਤਾਨ ਕਰਾਉਣਾ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਚੁਆਈ ਕਰਕੇ ਮਾਨਤਾਨ ਹੋ ਜਾਊਗਾ ਮੌਕੇ ਤੇ, ਜਿੰਨਾ ਵੀ ਕਰਾਉਣਾ ਚਾਹੋਗੇ ਵਿੱਚੋਂ ਕਰ ਦੇਣਗੇ ਵੀਰ। ਇਸ ਤੋਂ ਬਾਅਦ ਬਾਈ ਅ- ਅਗਲੀ ਇਹ ਵੈੜ ਆ ਗਈ ਆਪਣੇ ਕੋਲ, ਇਹ ਵੀ ਸੂਈ ਹੈ ਜੀ।
ਹਾਂਜੀ, ਸੂਈ ਆ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਕਾਠ ਹੀ ਉੱਚਾ ਹੈਗਾ ਪੂਰਾ ਇਸ ਵੈੜ ਦਾ।
ਹਾਂਜੀ ਹਾਂਜੀ ਭਾਜੀ।
ਤੇ ਕਿੰਨਵਾਂ ਸੂਆ ਸੂਈ ਭਰਾ?
ਇਹ ਸੂਆ ਦੂਜਾ ਸੂਈ ਭਾਜੀ।
ਦੂਜਾ ਸੂਆ। ਠੀਕ ਆ, ਤੇ ਦਿਨ?
ਦਿਨ ਇਹਨੂੰ ਹੋ ਗਏ ਅਠਾਰਾਂ ਅਠਾਰਾਂ ਉੱਨੀ ਦਿਨ ਦੇ ਲਾਗੇ ਬੰਨੇ ਹੋ ਗਏ ਭਾਜੀ।
ਠੀਕ ਆ ਜੀ, ਅਠਾਰਾਂ ਉੱਨੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ।
ਹਾਂਜੀ।
ਠੀਕ ਹੈ,
ਮਗਰ ਇਹਦੇ ਵੱਛੀ ਜੋ ਭਾਜੀ ਚਿੱਟੇ ਰੰਗ ਦੀ ਆ, ਮਾੜੀ ਮਾੜੀ ਡੱਬੀ ਆ ਮਗਰ।
ਠੀਕ ਆ ਜੀ, ਠੀਕ ਆ ਜੀ।
ਹਾਂ,
ਮਗਰ ਜਿਹੜੀ ਦੋਸਤੋ ਇਸ ਵੈੜ ਦੇ ਵੀ ਵੱਛੀ ਆ। ਤੇ ਦੁੱਧ ਹਾਜ਼ਰ ਕਿੰਨਾ ਭਰਾ?
ਦੁੱਧ ਭਾਜੀ ਤੇਰਾਂ ਕਿਲੋ, ਆਪਾਂ ਬਾਰਾਂ ਕਿਲੋ ਬਾਰਾਂ ਕਿਲੋ ਦੀ ਗਰੰਟੀ ਦਵਾਂਗੇ। ਮਤਲਬ ਵੱਧ ਨਿਕਲੂਗਾ ਦੁੱਧ, ਘੱਟ ਨਹੀਂ ਨਿਕਲਦਾ।
ਬਾਰਾਂ ਕਿਲੋ। ਅੱਛਾ ਅੱਛਾ ਜੀ, ਬਾਰਾਂ ਕਿਲੋ ਦੇ ਦਿਨ ਇਹਨੂੰ ਵੀ ਸੇਮ ਓਨੇ ਹੀ ਆ ਜੀ, ਪੰਦਰਾਂ ਸੋਲਾਂ ਹੀ ਆ, ਸਤਾਰਾਂ ਅਠਾਰਾਂ ਦਿਨ ਆ।
ਹਾਂਜੀ, ਕਿਲੋ ਵੱਧ ਹੀ ਨਿਕਲੂਗਾ। ਹਾਂਜੀ ਹਾਂਜੀ, ਦਿਨ ਸੇਮ ਹੀ ਆ। ਹਾਂਜੀ, ਨਹੀਂ ਸਤਾਰਾਂ ਅਠਾਰਾਂ। ਹਾਂਜੀ
ਠੀਕ ਆ, ਤੇ ਮੈਲਿਓ ਮੂਲਿਓ ਫਿਰ ਚੱਲੀ ਹੈ ਜੀ।
ਹਾਂਜੀ, ਚੱਲੀ ਆ ਭਾਜੀ, ਦੁੱਧੋਂ ਵਧਣ ਦੀ ਆ ਭਾਜੀ ਅਜੇ।
ਠੀਕ ਆ, ਕੋਈ ਨਹੀਂ।
ਉਹ
ਲਓ ਵੀ ਦੋਸਤੋ ਕਰੋ ਚੈੱਕ। ਠੀਕ ਆ, ਬਾਕੀ ਕੱਦ ਕਾਠ ਉੱਚਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਥਣ ਥੁਣ ਬੜੇ ਵਧੀਆ, ਚੰਗੀ ਸਫਾਈ ਹੈਗੀ ਪੂਰੀ ਬਿਲਕੁਲ ਥਣ ਹਵਾਨੇ ਦੀ।
ਹਾਂਜੀ,
ਠੀਕ ਆ ਜੀ, ਤੇ ਵੱਛੀ ਜਿਹੜੀ ਦੋਸਤੋ ਇਸ ਦੂਜੇ ਨੰਬਰ ਵਾਲੀ ਵੈੜ ਦੇ ਥੱਲੇ ਵੀ ਵੱਛੀ ਆ। ਠੀਕ ਆ, ਜਰੂਰ ਨੋਟ ਕਰ ਲਿਓ, ਪੂਰੀ ਵੀਡੀਓ ਦੇਖ ਲਿਆ ਕਰੋ ਦੋਸਤੋ। ਕਈ ਵਾਰ ਵੀਰ ਸਕਿੱਪ ਕਰ ਦਿੰਦੇ ਵੀਡੀਓ ਨੂੰ, ਥੋੜ੍ਹਾ ਜਿਹਾ ਕੱਢ ਕੱਢ ਕੇ ਅੱਗੇ ਦੇਖਦੇ ਆ, ਸਮਝ ਤੁਹਾਨੂੰ ਵੀ ਫਿਰ ਘੱਟ ਲੱਗਦੀ ਆ। ਫਿਰ ਤੁਸੀਂ ਓਨਰ ਨੂੰ, ਮਾਲਕ ਨੂੰ ਉਹੀ ਫੋਨ ਕਾਲ ਕਰਕੇ ਦੁਬਾਰਾ ਰੇਟ ਉਹੀ ਮੁੱਲ ਹਨਾ ਵੀ ਉਹ ਸੂਆ ਪੁੱਛਣਾ ਹੁੰਦਾ। ਪੂਰੀ ਵੀਡੀਓ ਦੇਖ ਲਿਆ ਕਰੋ, ਦੋ ਚਾਰ ਮਿੰਟ ਜਿਹੜੀ ਵੱਧ ਲੱਗ ਜਾਂਦੇ, ਪਰ ਵੇਖ ਲਿਆ ਕਰੋ ਤਸੱਲੀ ਦੇ ਨਾਲ, ਤਾਂ ਜੋ ਲੈਣ ਦੇਣ ਦੀ ਥੋੜ੍ਹੀ ਬਹੁਤੀ ਗੁੰਜਾਇਸ਼ ਦੀ ਗੱਲ ਹੀ ਹੋ ਸਕੇ ਵੀ ਕਿੰਨਾ ਵਾਧਾ ਘਾਟਾ ਕੀਤਾ ਜਾਊ ਪਸ਼ੂ ਦੇ ਵਿੱਚੋਂ। ਬਾਰਾਂ ਤੇਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਜਿਹੜਾ ਦੁੱਧ ਹਾਜ਼ਰ ਇਸ ਵੈੜ ਦੇ ਥੱਲੇ, ਠੀਕ ਆ। ਅਠਾਰਾਂ ਕੁ ਦਿਨ ਦਾ ਸਮਾਂ ਹੋ ਗਿਆ। ਖੁੱਲ੍ਹ ਕੇ ਭਰਾ ਇਹਨੂੰ ਦਿਖਾਈਏ। ਹਾਂਜੀ,
ਆਹ ਵੱਛੀ ਉਹਦੀ।
ਅਬ ਡੱਬੀ ਵੱਛੀ ਹੈ ਚਿੱਟੀ ਹੈ।
ਹਾਂਜੀ ਹਾਂਜੀ ਹਾਂਜੀ।
ਆਹ ਜਿਹੜੀ ਦੋਸਤੋ ਵਾਈਟ ਰੰਗ ਦੇ ਵਿੱਚ ਹੈ, ਠੀਕ ਆ, ਤੇ ਵਾਈਟ ਰੰਗ ਦੇ ਵਿੱਚ ਬਲੈਕ ਬਰਾਊਨ ਜਿਹੜੇ ਡੱਬੇ ਹੈਗੇ ਆ, ਇਹ ਵੱਛੀ ਹੈਗੀ, ਵੱਛੀ ਚੰਗੀ ਹੈ, ਠੀਕ ਆ, ਪਿਓਰ ਮਗਰ ਨਸਲ ਦੀ ਵੱਛੀ ਹੈ। ਤੇ ਵੈੜ ਆਪ ਵੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਸਕਦੇ ਹੋ ਤੁਸੀਂ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਦਰਮਿਆਨੀ ਹਾਈਟ ਨਹੀਂ ਗੀ। ਆ ਲਓ ਜੀ, ਹਵਾਨੇ ਅਡਰ ਦੀ ਕੁਆਲਿਟੀ ਚੰਗੀ ਆ ਵੈੜ ਦੀ, ਹਨਾ, ਤੇ ਬਾਕੀ ਥਣ ਥੁਣ ਵੀ ਪੂਰੀ ਵਧੀਆ ਚੰਗੇ ਸਪੇਸ ਤੇ ਆ। ਨਿਸ਼ਾਨ ਭਾ ਇਹਦਾ ਕਿੰਨਾ ਮੁੱਲ?
ਮੁੱਲ ਭਾਵੇਂ ਕਰਨ ਨੂੰ ਵੀਰ ਜੀ ਚਾਲੀ ਬਤਾਲੀ ਕਰ ਲਗੇ, ਆਪਾਂ ਨੂੰ ਪਹਾੜਾ ਹੀ ਆਪਾਂ ਪਹਾੜਾ ਹੀ ਦੇ ਦੇਣੀ ਆ।
ਹਾਂਜੀ ਹਾਂਜੀ,
ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ, ਦੁੱਧ ਦੀ ਗਰੰਟੀ ਹੋਊਗੀ, ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ। ਹਾਂਜੀ ਹਾਂਜੀ
ਠੀਕ ਹੈ ਭਰਾ, ਸੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਹਾਂਜੀ।
ਹੈਂ,
ਏਡੀ ਵੱਛੀ ਵੱਡੀ ਭਾਵੇਂ ਮੁੱਲ ਜਿੰਨਾ ਮਰਜ਼ੀ ਕਰਨ ਨੂੰ ਕਰੀ ਜਾਈਏ ਆਪਾਂ।
ਹਾਂ, ਆ ਆ ਕੀ ਆ ਗਿਆ ਬਈ? ਆ ਇਹ ਬੜੀ ਤਗੜੀ ਸ਼ੈ ਆ ਗਈ ਨਾਲ ਹੈ।
ਇਹ ਜਰਸੀ ਹੈ ਭਾਜੀ।
ਹੈਂ, ਨਹੀਂ ਇਹ ਲਕੋਈ ਬਈ ਕਿੱਥੇ ਪਿੱਛੇ ਸਭ ਤੋਂ ਲਕੋਈ ਹੈ।
ਹਾਂਜੀ। ਮਗਰ
ਹਾਂ ਨਹੀਂ ਇਹ ਬਈ ਇੱਕ ਕੁਆਲਿਟੀ ਯਾਰ ਚੀਜ਼ ਇਹ ਵੀ ਹੈ।
ਇਹ ਤੋਹਫਾ ਬਾਅਦ ਚੋਂ। ਇਹ ਐਂਡ ਤੇ ਤੋਹਫਾ ਵਿਖਾਈਦਾ ਵਾ।
ਹਾਂ ਤੋਹਫਾ ਤੋਹਫਾ ਨਹੀਂ ਵੀ ਇਹ ਲੁਕੋ ਕੇ ਰੱਖਿਆ ਹੈ, ਬੜੀ ਵੱਡੀ ਗੱਲ ਯਾਰ।
ਹਾਂਜੀ
ਇਹ ਵੱਛੀ ਵੀ ਪੂਰੀ ਪਿਓਰ ਆ ਵੇਖੋ ਹੈਂ।
ਹਾਂਜੀ।
ਇਹ ਸਭ ਤੋਂ ਅੱਗੇ ਲਾਉਣੀ ਚਾਹੀਦੀ ਹੈ, ਜਿਵੇਂ ਇੱਕ ਜਰਨੈਲ ਨੂੰ ਅੱਗੇ ਲਾਈਦਾ ਨਾ ਆਪਾਂ।
ਨਹੀਂ ਉਹ ਵੀ ਮੱਝ ਲਾਈ ਉਧਰ ਅੱਗੇ ਆਪਾਂ,
ਹਾਂ ਹਾਂ ਵੀ ਇਹ ਡਬਲ ਇੰਜਣ ਆ, ਵੀ ਅੱਗੇ ਵੀ ਵੱਡਾ ਇੰਜਣ ਤੇ ਪਿੱਛੇ ਵੀ ਇੰਜਣ ਆ।
ਪਿੱਛੇ ਵੀ ਵੱਡਾ ਹੀ ਹੈ।
ਨਹੀਂ ਬਹੁਤ ਸੋਹਣੀ ਵੱਛੀ ਆ, ਵੱਛੀ ਦੱਸ ਰਹੀ ਹੈ ਵੀ ਕੋਈ ਨਾ ਕੋਈ ਚੀਜ਼ ਆ, ਪਰ ਛੋਟੀ ਵੱਛੀ ਆ, ਕੱਦ ਕਾਠੀ ਛੋਟਾ, ਪਿਓਰਿਟੀ ਵਿੱਚ ਫੁੱਲ ਹੈਗੀ ਆ।
ਹਾਂਜੀ ਹਾਂਜੀ।
ਜਾਤ ਜਿਹੜੀ ਆ ਦੋਸਤੋ ਬਰੀਡ ਜਰਸੀ ਆ ਗਈ, ਠੀਕ ਆ। ਛੋਟਾ ਜਿਹਾ ਕੰਨ ਆ, ਬਿਲਕੁਲ ਨਿੱਕੀ ਜਿਹੀ ਫੇਸ ਕੁਆਲਿਟੀ ਆ, ਬੂਥੀ ਜੇਕਰ ਆਪਾਂ ਗੱਲ ਕਰੀਏ ਛੋਟੀ ਜਿਹੀ ਬੂਥੀ ਆ, ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ। ਤੇ ਇਹ ਇਹ ਸੂਣ ਵਾਲੀ ਹੈ ਵੀਰ?
ਨਹੀਂ ਸੂਈ ਆ ਵੀਰ ਜੀ, ਇਹਦੇ ਮਗਰ ਵੱਛਾ ਏ ਉਹ।
ਅੱਛਾ ਵੱਛਾ, ਹਾਂ ਠੀਕ ਆ।
ਹਾਂਜੀ।
ਸੂਆ ਪਹਿਲਾ ਕਿ ਦੂਜਾ ਜੀ?
ਇਹ ਪਹਿਲਾ ਸੂਈ ਆ ਭਾਜੀ, ਚੌਗੀ ਆ ਮੂੰਹ।
ਮੂੰਹ ਚਾਰ ਦੰਦ, ਵੱਛੀ ਮਗਰ ਆ ਗਈ, ਵੱਛਾ, ਠੀਕ ਆ, ਮੇਲ ਕਾਫ ਆ।
ਹਾਂਜੀ। ਨਹੀਂ ਵੱਛਾ ਇਹਦੇ ਮਗਰ।
ਤੇ ਆ ਕਰੋ ਜੀ,
ਬਾਕੀ ਸਾਈਡ ਨਾਲੇ ਵੱਡੀ ਕਰਨ ਦੇ ਗੱਲ।
ਆਹ ਕਰੋ ਚੈੱਕ ਜੀ, ਠੀਕ ਆ। ਮੂੰਹ ਚਾਰ ਦੰਦ ਦਾ, ਚੌਕੀ ਮੂੰਹ ਆ, ਠੀਕ ਆ। ਤੇ ਬਿਲਕੁਲ ਜਿਹੜਾ ਕੌਫੀ ਕਲਰ ਜਿਹਾ ਰੰਗ ਹੈਗਾ ਤੇ ਵੱਛੀ ਇਹਨੂੰ ਜਿਹੜਾ ਹਵਾਨਾ ਦੋਸਤੋ ਬਹੁਤ ਸੋਹਣਾ ਕੁਆਲਿਟੀ ਦਾ ਲੱਗਾ ਹੈਗਾ। ਵੇਖੋ ਫਿਕਸ ਆਰਡਰ ਆ, ਕੰਪੈਕਟ ਜਿਹਾ ਆਰਡਰ ਆ ਤੇ ਬਿਲਕੁਲ ਥਣ ਵੀ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲੇ ਥਣ। ਚਵਾਈ ਚੁਈ ਚੰਗੀ ਹੈ ਭਰਾ ਜੀ?
ਹਾਂਜੀ ਹਾਂਜੀ, ਚਵਾਈ ਚੰਗੀ ਭਾਜੀ। ਕੱਲ ਹੀ ਅਜੇ ਆਈ ਆ, ਤਿੰਨ ਵਜੇ ਲਿਆਂਦੀ ਆ, ਪਤੇ ਚਾਰ ਵਜੇ।
ਹੂੰ ਨਹੀਂ, ਵੈੜ ਚੰਗੀ ਹੈ ਬਈ, ਵੈੜ ਵੇਖਣ ਦੇ ਵਿੱਚ ਵੀ ਤਾਂ ਬੰਨੀ ਵੀ ਵੈੜ ਸੋਹਣੀ ਲੱਗਣ ਡਈ ਆ।
ਹਾਂਜੀ।
ਤੇ ਨਿਸ਼ਾਨ ਵੀਰੇ ਇਹਦਾ ਮੁੱਲ ਇਹਦਾ ਕੀ ਕਿੰਨਾ ਵੱਛੀ ਦਾ?
ਮੁੱਲ ਉਦਾਂ ਦੇ ਵੀਰ ਜੀ ਇਹਦੀ ਗੱਲ ਚੱਲਣ ਦੀ ਆ, ਤੇ ਜੇ ਨਾ ਉਧਰ ਵੀਰ ਭਰਾ ਫੋਨ ਲਾ ਲੈਣ, ਆਪਾਂ ਬਾਕੀ ਫੋਨ ਤੇ ਕਰ ਲਾਂਗੇ ਜੇ ਉਧਰ ਨਾ ਸੌਦਾ ਬਣਿਆ ਹੋਇਆ ਜੀ।
ਹਾਂਜੀ, ਫੋਨ ਤੇ ਕਰ ਲਵਾਂਗੇ।
ਹਾਂਜੀ, ਇਹਦੀ ਉਦਾਂ ਗੱਲ ਚੱਲਣ ਦੀ ਆ।
ਠੀਕ ਆ, ਠੀਕ ਆ ਜੀ। ਚਲੋ ਉਹ ਤੁਹਾਡੀ ਜਿੱਦਾਂ ਦੀ ਇੱਛਾ ਵਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਵੀਰ ਨੇ ਖਾਸ ਤੌਰ ਤੇ ਦੋਸਤੋ ਤੁਸੀਂ ਖਰੀਦਣੀ ਆ, ਗਿਆਰਾਂ ਬਾਰਾਂ ਕਿਲੋ ਹੁਣ,
ਗਿਆਰਾਂ ਬਾਰਾਂ ਕਿਲੋ ਦੇ ਥੱਲੇ ਦੁੱਧ ਜੋ। ਹਾਂਜੀ, ਹੁਣ ਇਸ ਟਾਈਮ ਹੈਗਾ ਦੁੱਧ ਥੱਲੇ।
ਠੀਕ ਆ। ਵੱਛੀ ਬਿਲਕੁਲ ਹਾਈਟ ਛੋਟੀ ਆ, ਵੀ ਮੈਂ ਇਹ ਨਹੀਂ ਕਹੂੰਗਾ ਵੱਡੀ ਹਾਈਟ ਆ, ਜਿੱਡੀ ਆਪਾਂ ਹਿਮਾਚਲ ਦੀ ਜਰਸੀ ਦੇਖਦੇ ਹਾਂ ਓਡੀ ਹਾਈਟ ਤੁਸੀਂ ਮੰਨ ਕੇ ਇਹ ਵੱਛੀ ਲੈ ਕੇ ਜਾ ਸਕਦੇ ਹੋ। ਪਰ ਸਾਫ ਸੁਥਰੀ ਬਹੁਤ ਆ, ਜਿਹੋ ਜਿਹੀ ਉੱਪਰੋਂ ਸਾਫ ਸੁਥਰੀ ਆ, ਹਵਾਨੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਆ। ਵੇਖੋ ਆ ਬਹਿਣੀ ਵਾਲੇ ਪਾਸੇ ਤੋਂ ਕਰੋ ਚੈੱਕ ਜੀ, ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ, ਸਫਾਈ ਸਫੂਈ ਪੂਰੀ ਆ।
ਹਾਂਜੀ।
ਆਹ ਕਰੋ ਚੈੱਕ, ਖੁੱਲ ਕੇ ਵੀਰ ਦਿਖਾਈਏ।
ਹਾਂਜੀ।
ਆਹ ਲਓ ਜੀ, ਬੱਚਾ ਬੱਚਾ ਕਿਹੜਾ ਜੀ?
ਬੱਚਾ।
ਬਲੈਕ ਰੰਗ ਦੇ ਵਿੱਚ ਹੈ।
ਹਾਂਜੀ।
ਆਹ ਵੇਖੋ ਜੀ, ਬਲੈਕ ਰੰਗ ਜਿਹੜਾ ਹੈਗਾ, ਬਲੈਕ ਵਾਈਟ ਦਾ ਜਿਹੜਾ ਮਗਰ ਹੈਗਾ ਬੱਚਾ, ਠੀਕ ਹੈ।
ਚਲ ਉੱਠ ਉੱਠ ਓਏ, ਉੱਠ ਜਾ, ਕੀ ਕਰਦਾ?
ਠੀਕ ਹੈ ਜੀ, ਮੋੜ ਦਿਓ ਜੀ।
ਪਾਣੀ ਪੀ ਲਾ। ਮੜਾ ਦੋ।
ਆਹ ਲਓ ਜੀ, ਠੀਕ ਆ। ਵੈੜ ਜਿਹੜੀ ਆ ਦੋਸਤੋ ਖਰੀਦਣ ਵਾਲੀ ਆ, ਛੋਟੀ ਵੈੜ ਆ, ਰੇਟ ਕੋਈ ਬਾਹਲਾ ਉੱਚਾ ਨਹੀਂ ਹੋਊਗਾ, ਠੀਕ ਆ। ਬਾਕੀ ਤੁਸੀਂ ਜਿਹੜਾ ਫੋਨ ਕਾਲ ਜਿਹੜੇ ਦੋਸਤੋ ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤੇ ਅੱਜ ਦੇ ਘੱਟੋ ਘੱਟ ਜਿੰਨੇ ਐਨੀਮਲ ਸੀਗੇ ਵੀਰ ਨਿਸ਼ਾਨ ਦੇ ਕੋਲ, ਤਿੰਨ ਵੈੜਾਂ ਦਿਖਾਤੀਆਂ, ਦੋ ਮੱਝਾਂ ਸੀਗੀਆਂ, ਠੀਕ ਆ। ਜਿਹੜੇ ਵੀ ਪਸ਼ੂ ਖਾਸ ਤੌਰ 'ਤੇ ਤੁਹਾਨੂੰ ਪਸੰਦ ਆਉਣਗੇ, ਵਿਜਿਟ ਇੱਕ ਵਾਰੀ ਜ਼ਰੂਰ ਕਰ ਲਿਓ, ਤਸੱਲੀ ਕਰ ਲਿਓ ਚੁਆਈ ਕਰਕੇ। ਉਸ ਤੋਂ ਬਾਅਦ ਤੁਸੀਂ ਜਿਹੜਾ ਬੇਸ਼ੱਕ ਪੇਮੈਂਟ ਕਰਕੇ ਸੌਦਾ ਕਰ ਸਕਦੇ ਹੋ, ਪੇਮੈਂਟ ਜਿਹੜੇ ਦੇ ਲੈ ਕਰਕੇ। ਤੇ ਨਿਸ਼ਾਨ ਬਾਈ ਸੰਪਰਕ ਨੰਬਰ ਆਪਣੇ ਦੇ ਦਿਓ ਵੀਰ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਆ ਜੀ।
ਹਾਂਜੀ, ਆਪਣੇ ਤਾਂ ਰੋਡ ਵੀਲਰ ਦੇ ਭਾਜੀ ਬੱਚੇ ਪਏ ਜੋ, ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤੇ ਕਨੈਕਟ ਨੰਬਰ ਤੇ ਆਪਣੇ ਨਾਲ ਗੱਲ ਕਰ ਸਕਦਾ।
ਅੱਛਾ ਜੀ, ਰੋਟ ਵੀਲਰ ਦੇ ਆ ਜੀ।
ਹਾਂਜੀ, ਮੇਲ ਫੀਮੇਲ ਦੋਨੇ ਹੀ ਹੈਗੇ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ,
ਚਲੋ ਇਹ ਜ਼ਰੂਰ ਆਪਾਂ ਵੇਰਵਾ ਪਾ ਦਿੰਦੇ ਆ
ਠੀਕ ਹੈ।
ਠੀਕ ਹੈ ਜੀ।
ਬੱਚੇ ਕਿੰਨੇ ਕਿੰਨੇ ਚਿਰ ਦੇ?
ਬੱਚੇ ਮਹੀਨੇ ਹੋ ਗਏ ਆ।
ਮਹੀਨੇ ਦੇ।
ਹਾਂਜੀ, ਤੀਹ ਦਿਨਾਂ ਦੇ ਹੈਗੇ ਆ ਪੂਰੇ।
ਠੀਕ ਹੈ ਜੀ, ਮਹੀਨੇ ਕੁ ਦੇ ਹੋ ਗਏ ਆ ਤੇ ਬਿਲਕੁਲ ਫੁੱਲ
ਹਾਂਜੀ ਹਾਂਜੀ, ਗਰੰਟੀ ਪੂਰੀ। ਹਾਂਜੀ, ਪਿਓਰ ਆ ਭਾਜੀ ਬੱਚੇ ਆਪਣੇ।
ਪਿਓਰ ਆ ਬਿਲਕੁਲ।
ਹਾਂਜੀ
ਤੇ ਕੀਮਤ ਉਹ ਫੋਨ ਤੇ ਖੋਜੂਗੀ ਤਾਂ।
ਹਾਂਜੀ ਹਾਂਜੀ, ਫੋਨ ਤੇ ਹੋਊਗੀ ਫੋਟੋ ਵੀਡੀਓ ਜਿੰਨੇ ਵੀ ਨੇ।
ਕਿੰਨੇ ਮੇਲ ਕਿੰਨੇ ਫੀਮੇਲ ਆ?
ਇਹ ਤਿੰਨ ਮੇਲ ਆ, ਤਿੰਨ ਫੀਮੇਲ ਆ, ਤਿੰਨ ਪੇਅਰ ਆ ਤੇ।
ਠੀਕ ਆ, ਠੀਕ ਆ।
ਹਾਂਜੀ।
ਥ੍ਰੀ ਪੇਅਰ ਜਿਹੜੇ ਪੇਅਰ ਹੈਗੇ ਦੋਸਤੋ, ਥ੍ਰੀ ਪੇਅਰ ਦੇ ਵਿੱਚ ਤਿੰਨ ਮੇਲ ਨੇ, ਤਿੰਨ ਫੀਮੇਲ ਨੇ, ਠੀਕ ਆ। ਇਹ ਰੋਡ ਵੀਲਰ ਦੇ ਜਿਹੜੇ ਬੱਚੇ ਵੀ ਵੀਰ ਉਹਨਾਂ ਦੇ ਕੋਲ ਅਵੇਲੇਬਲ ਨੇ। ਪਿਓਰਟੀ ਫੁੱਲ ਹੋਵੇਗੀ, ਬਾਕੀ ਤੁਸੀਂ ਤਸੱਲੀ ਆ, ਫੋਟੋ ਮੰਗਾ ਸਕਦੇ ਹੋ WhatsApp ਤੇ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।